ਸਵਾਗਤ ਆ ਵੀਰੋ ਤੁਹਾਡਾ ਆਪਣੇ YouTube channel ਤੇ। ਅੱਜ ਆਪਾਂ ਤੁਹਾਡੇ ਲਈ ਚਾਰ ਟਰੈਕਟਰ ਵਿਕਾਊ, ਇੱਕ ਬਾਰਾਂ ਸਾਢੇ ਛੇ ਦਾ ਟਰਾਲਾ ਵਿਕਾਊ ਲੈ ਕੇ ਆਏ ਆ। ਚੈਨਲ ਨੂੰ subscribe ਜਰੂਰ ਕਰ ਲਓ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ, ਜੋ ਤੁਹਾਡੇ ਤੱਕ ਸਾਰੀ ਜਾਣਕਾਰੀ ਪਹੁੰਚ ਸਕੇ। ਪਹਿਲਾਂ ਗੱਲ ਕਰੀਏ ਸਵਰਾਜ ਸੱਤ ਸੌ ਪੈਂਤੀ X T, ਨਵਾਂ ਮਾਡਲ ਟਰੈਕਟਰ ਆ ਵੀਰੋ। ਰਿਮਾਂ ਦਾ ਦੀ ਹਾਲਤ ਤੁਸੀਂ ਦੇਖ ਸਕਦੇ ਹੋ, ਬਿਲਕੁਲ ਨਵਿਆਂ ਵਰਗੀ ਹਾਲਤ ਆ ਟਰੈਕਟਰ ਦੇ। ਆਪਾਂ ਟਾਇਰਾਂ ਦੀ ਗੱਲ ਕਰੀਏ, ਸੱਤਰ ਅੱਸੀ ਪੈਸੇ ਟਾਇਰ ਨੇ B K T ਦੇ, ਚਾਰੇ ਟਾਇਰ ਨੇ ਕੰਪਨੀ ਦੇ, ਕਮਾਂਡਰ ਟਾਇਰ ਨੇ ਜੀ, ਦੇਖ ਸਕਦੇ ਹੋ। ਰਿਮਾਂ ਦਾ ਬਿਲਕੁਲ ਨਵਾਂ ਟਰੈਕਟਰ ਆ, ਖੇਤੀ ਤੇ ਚੱਲਿਆ ਟਰੈਕਟਰ ਆ, ਘਰੇਲੂ ਟਰੈਕਟਰ ਆ, ਕਿਸੇ ਵਪਾਰੀ ਵੀਰ ਕੋਲ ਨਹੀਂ। ਜੇ ਆਪਾਂ ਇਸ ਦੇ ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਪੰਦਰਾਂ ਮਾਡਲ ਟਰੈਕਟਰ ਆ, ਡਬਲ ਕਲੱਚ ਦੇ ਵਿੱਚ ਟਰੈਕਟਰ ਆ ਵੀਰੋ ਇਹ। ਇਕਤਾਲੀ ਇਕਤਾਲੀ ਐਚ ਪੀ ਪਾਵਰ ਦਾ ਟਰੈਕਟਰ ਆ ਵੀਰੋ ਇਹ। ਦੇਖ ਸਕਦੇ ਹੋ ਤੁਸੀਂ ਹਾਲਤ ਟਰੈਕਟਰ ਦੀ, ਬਹੁਤ ਸੋਹਣੀ ਹਾਲਤ, ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਆ, ਦੇਖ ਸਕਦੇ ਹੋ। ਬਹੁਤ ਘੱਟ ਚੱਲਿਆ ਟਰੈਕਟਰ ਆ, ਘਰੇਲੂ ਟਰੈਕਟਰ ਆ। ਵਾਹ ਚਲਾ ਕੇ ਤਸੱਲੀ ਕਰਕੇ ਪੂਰੀ ਫਿਰ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਟਰੈਕਟਰ ਦੇ ਵਿੱਚ ਕੋਈ ਕਮੀ ਨਹੀਂ, ਮਰਗਾਟਾਂ ਦਾ ਬਿਲਕੁਲ ਨਵਾਂ, ਬਾਡੀ ਲਾਈਨ ਦਾ, ਮਗਰਲੇ ਹਿੱਸੇ ਦਾ, ਇੰਜਨ ਦਾ ਬਿਲਕੁਲ ਨਵਾਂ ਟਰੈਕਟਰ ਆ। ਤੁਸੀਂ ਤਸੱਲੀ ਕਰਕੇ ਟਰੈਕਟਰ ਖਰੀਦ ਸਕਦੇ ਹੋ ਵੀਰੋ। ਜੇ ਆਪਾਂ ਹੁਣ ਇਸ ਦੇ ਡਿਮਾਂਡ ਦੀ ਗੱਲ ਕਰੀਏ, ਵੀਰ ਕੰਨਿਓ ਤਿੰਨ ਲੱਖ ਅੱਸੀ ਹਜ਼ਾਰ ਰੁਪਈਆ ਡਿਮਾਂਡ ਰੱਖੀ ਗਈ ਆ। ਮੌਕੇ ਤੇ ਤੁਹਾਡਾ ਪੂਰਾ ਮਾਨਤਾਨ ਕੀਤਾ ਜਾਊਗਾ, ਕੋਈ ਪੱਕਾ ਰੇਟ ਨਹੀਂ ਵੀਰੋ, ਪੂਰਾ ਮਾਨਤਾਨ ਤੁਹਾਡਾ ਕੀਤਾ ਜਾਊਗਾ। ਜੇ ਹੁਣ ਆਪਾਂ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, ਚੁਰਾਨਵੇਂ ਛੇ ਛਪੰਜਾ ਤਿਰਾਨਵੇਂ ਤਿੰਨ ਚੁਰਾਸੀ ਤੇ ਵੀਰ ਨੂੰ ਫੋਨ ਕਰਕੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਅੱਗੇ ਗੱਲ ਕਰੀਏ ਸਵਰਾਜ ਅੱਠ ਸੌ ਪਚਵੰਜਾ, ਬਹੁਤ ਸੋਹਣਾ ਸਾਂਭਿਆ ਹੋਇਆ ਟਰੈਕਟਰ, ਦੇਖ ਸਕਦੇ ਹੋ, ਹਾਲਤ ਤੁਹਾਡੇ ਸਾਹਮਣੇ ਆ ਵੀਰੋ। ਦੇਖ ਪਰਖ ਕੇ ਤਸੱਲੀ ਕਰਕੇ ਫਿਰ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਦੋ ਹਜ਼ਾਰ ਦਸ ਮਾਡਲ ਟਰੈਕਟਰ ਆ, ਪਾਵਰ ਸਟੀਅਰਿੰਗ ਆ ਇਹ ਵੀਰੋ, ਤੇਲ ਬ੍ਰੇਕਾਂ ਦੇ ਵਿੱਚ ਟਰੈਕਟਰ ਆ। ਬਹੁਤ ਸੋਹਣਾ ਸਾਫ਼, ਚੰਗੇ ਟਾਇਰ ਕੰਪਨੀ ਦੇ ਪਾਏ ਹੋਏ ਨੇ, ਨਵਿਆਂ ਵਰਗੇ ਟਾਇਰ ਨੇ। ਹਾਲਤ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਹਾਲਤ ਦਾ ਟਰੈਕਟਰ ਆ। ਵਾਹ ਚਲਾ ਕੇ ਤਸੱਲੀ ਕਰਕੇ ਫਿਰ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਇੰਜਨ ਦਾ, ਗੇਅਰ ਦਾ ਬਿਲਕੁਲ ਨਵਾਂ ਟਰੈਕਟਰ ਆ। ਜੇ ਆਪਾਂ ਇਸ ਦੇ ਡਿਮਾਂਡ ਦੀ ਗੱਲ ਕਰੀਏ, ਵੀਰ ਕੰਨਿਓ ਤਿੰਨ ਲੱਖ ਚਾਲੀ ਹਜ਼ਾਰ ਰੁਪਈਆ ਡਿਮਾਂਡ ਰੱਖੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਮੌਕੇ ਤੇ ਤੁਹਾਡਾ ਪੂਰਾ ਮਾਨਤਾਨ ਕੀਤਾ ਜਾਊਗਾ। ਟਰੈਕਟਰ ਤੁਸੀਂ ਦੇਖ ਪਰਖ ਕੇ ਤਸੱਲੀ ਕਰਕੇ ਫਿਰ ਖਰੀਦ ਸਕਦੇ ਹੋ। ਜੇ ਆਪਾਂ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, ਅਠਾਨਵੇਂ ਸੱਤ ਸਤਾਈ ਚੁਰਾਸੀ ਸੱਤ ਪੰਤਾਲੀ ਤੇ ਵੀਰ ਨੂੰ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜੋ ਜਾਣਕਾਰੀ ਸਾਡੇ ਤੋਂ ਦੱਸਣ ਕੰਨੀਓ ਰਹਿ ਗਈ ਹੋਵੇ, ਜਾਂ ਕੋਈ ਵੀ ਵੀਰ ਟਰੈਕਟਰ ਖਰੀਦਣ ਦਾ ਚਾਹਵਾਨ ਆ, ਉਹ ਵੀਰ ਇੱਕ ਵਾਰ ਜ਼ਰੂਰ ਕਿਸਾਨ ਵੀਰ ਨੂੰ ਫੋਨ ਕਰੇ ਤੇ ਬਣਦੀ ਜਾਣਕਾਰੀ ਪ੍ਰਾਪਤ ਕਰਕੇ ਟਰੈਕਟਰ ਖਰੀਦ ਸਕਦਾ। ਰੇਟ ਵਿੱਚ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਟਰੈਕਟਰ ਦੇ ਰੰਗ ਪੇਂਟ ਦੀ ਹਾਲਤ ਤੁਸੀਂ ਦੇਖ ਸਕਦੇ ਹੋ, ਬਿਲਕੁਲ ਨਵਿਆਂ ਵਰਗੀ ਹਾਲਤ ਆ। ਪਾਵਰ ਸਟੀਅਰਿੰਗ ਕੀਤਾ ਹੋਇਆ ਓਰੀਜਨਲ, ਤੇਲ ਬ੍ਰੇਕ ਨੇ, ਰੰਗ ਪੇਂਟ ਦਾ ਬਿਲਕੁਲ ਨਵਾਂ, ਬਹੁਤ ਸੋਹਣਾ ਸਾਂਭਿਆ ਹੋਇਆ ਘਰੇਲੂ ਟਰੈਕਟਰ ਆ ਵੀਰੋ। ਜਿਸ ਕਿਸੇ ਵੀਰ ਨੇ ਖਰੀਦਣਾ, ਖਰੀਦਣ ਦਾ ਚਾਹਵਾਨ ਆ, ਇੱਕ ਵਾਰ ਵੀਰ ਨੂੰ ਜ਼ਰੂਰ ਕਾਲ ਕਰਨੀ। ਅੱਗੇ ਵੀਰੋ ਗੱਲ ਕਰੀਏ ਤਾਂ ਤੁਹਾਡੇ ਲਈ ਲੈ ਕੇ ਆਏ ਆ ਬਾਰਾਂ ਫੁੱਟ ਲੰਬਾਈ ਵਾਲਾ ਟਰਾਲਾ, ਸਾਢੇ ਛੇ ਫੁੱਟ ਚੌੜਾਈ, ਜੈਕ ਵਾਲਾ ਟਰਾਲਾ, ਨਵਾਂ ਬਣਿਆ ਹੋਇਆ ਟਰਾਲਾ, ਪੂਰੇ ਚੰਗੇ ਲੋਹੇ ਦਾ ਹੈਵੀ ਬਣਿਆ ਹੋਇਆ ਟਰਾਲਾ। ਬੈੱਡ ਤੇ ਦਾਣਿਆਂ ਵਾਲੀ ਜਾਲੀ ਲੱਗੀ ਹੋਈ ਆ, ਪੂਰੀ ਚੰਗੀ ਕੰਪਨੀ ਦੀ ਜਾਲੀ ਲੱਗੀ ਹੋਈ ਆ। ਰੰਗ ਪੇਂਟ ਪੂਰਾ ਕੰਪਨੀ ਦਾ ਕੀਤਾ ਹੋਇਆ, ਪੂਰੀ ਸਫਾਈ ਨਾਲ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ। ਟਰਾਲਾ ਬਹੁਤ ਸੋਹਣਾ ਤਿਆਰ ਕੀਤਾ ਗਿਆ, ਨਵਾਂ ਬਣਾਇਆ ਟਰਾਲਾ ਵੀਰੋ, ਦੇਖ ਸਕਦੇ ਹੋ ਤੁਸੀਂ। ਪੂਰਾ ਹੈਵੀ ਗਾਡਰ ਚੈਨਰ ਲੱਗੇ ਹੋਏ ਨੇ, ਸ਼ੌਂਕ ਨਾਲ ਤਿਆਰ ਕੀਤਾ ਗਿਆ ਟਰਾਲਾ ਦੇਖ ਸਕਦੇ ਹੋ ਤੁਸੀਂ। ਮੱਛੀ ਗਾਟਾ ਟਰਾਲੇ ਦਾ, ਵਜਨ ਦਾ ਬਹੁਤ ਹੈਵੀ ਟਰਾਲਾ ਵੀਰੋ। ਜੇ ਆਪਾਂ ਇਹਦੇ ਡਿਮਾਂਡ ਦੀ ਗੱਲ ਕਰੀਏ, ਵੀਰ ਕੰਨਿਓ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਰੱਖੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਜੋ ਵੀਰ ਖਰੀਦਣ ਦਾ ਚਾਹਵਾਨ ਇੱਕ ਵਾਰ ਤਸੱਲੀ ਕਰਕੇ ਵੀਰ ਨੂੰ ਫੋਨ ਕਰਕੇ ਟਰਾਲਾ ਖਰੀਦ ਸਕਦਾ। ਹੁਣ ਆਪਾਂ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, ਨੜਿਨਵੇਂ ਇੱਕ ਛਿਆਲੀ ਅਠੱਤੀ ਜ਼ੀਰੋ ਤੀਹ ਤੇ ਵੀਰ ਨੂੰ ਫੋਨ ਕਰਕੇ ਟਰਾਲੇ ਬਾਰੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜੋ ਜਾਣਕਾਰੀ ਸਾਡੇ ਤੋਂ ਦੱਸਣ ਕੰਨੀਓ ਰਹਿ ਗਈ ਹੋਵੇ, ਵੀਰ ਨੂੰ ਤੁਸੀਂ ਫੋਨ ਕਰਕੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਟਰਾਲਾ ਦੇਖ ਪਰਖ ਕੇ ਤਸੱਲੀ ਕਰਕੇ ਵੀਰੋ ਫਿਰ ਖਰੀਦ ਸਕਦੇ ਹੋ। ਬੇਦਾਗ ਟਾਇਰ ਨੇ, ਚੰਗਾ ਟਰਾਲਾ ਵੀਰੋ। ਅੱਗੇ ਗੱਲ ਕਰੀਏ ਅਰਜਨ ਪੰਜ ਸੌ ਪਚਵੰਜਾ ਡੀ ਆਈ, ਬਹੁਤ ਸੋਹਣਾ ਸਾਂਭਿਆ ਹੋਇਆ ਟਰੈਕਟਰ, ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਆ। ਦੇਖ ਪਰਖ ਕੇ ਤਸੱਲੀ ਕਰਕੇ ਵੀਰੋ ਫਿਰ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਟਾਇਰਾਂ ਦੀ ਹਾਲਤ ਤੁਹਾਡੇ ਸਾਹਮਣੇ ਦੇਖ ਸਕਦੇ ਹੋ, ਕੰਪਨੀ ਦੇ ਟਾਇਰ ਨੇ ਨਵਿਆਂ ਵਰਗੇ। ਰੰਗ ਪੇਂਟ ਦਾ ਪੂਰਾ ਓਰੀਜਨਲ ਸਾਫ਼ ਟਰੈਕਟਰ ਆ। ਬਾਡੀ ਲਾਈਨ ਦਾ ਕੋਈ ਬਾਡੀ ਲਾਈਨ ਦਾ ਕੋਈ ਦੁਬਾਰਾ ਰੰਗ ਪੇਂਟ ਨਹੀਂ ਹੋਇਆ, ਓਰੀਜਨਲ ਰੰਗ ਪੇਂਟ ਆ। ਪਾਵਰ ਸਟੀਅਰਿੰਗ ਦੇ ਵਿੱਚ ਟਰੈਕਟਰ ਆ ਵੀਰੋ, ਤੇਲ ਬ੍ਰੇਕਾਂ ਨੇ। ਜੇ ਆਪਾਂ ਇਸ ਦੇ ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਸੋਲਾਂ ਮਾਡਲ ਟਰੈਕਟਰ ਆ, ਪੰਜਾਬ ਨੰਬਰ ਟਰੈਕਟਰ ਆ, ਸੱਤਰ ਪੈਸੇ ਟਾਇਰ ਨੇ ਟਰੈਕਟਰ ਦੇ, ਕੰਪਨੀ ਦੇ ਚਾਰੇ ਟਾਇਰ ਨੇ ਵੀਰੋ। ਟਰੈਕਟਰ ਤੁਸੀਂ ਦੇਖ ਪਰਖ ਕੇ ਤਸੱਲੀ ਕਰਕੇ ਫਿਰ ਖਰੀਦ ਸਕਦੇ ਹੋ। ਪੱਚੀ ਸੌ ਘੰਟਾ ਓਰੀਜਨਲ ਟਰੈਕਟਰ ਚੱਲਿਆ, ਖੇਤੀ ਦੇ ਚੱਲਿਆ ਟਰੈਕਟਰ ਆ, ਘਰੇਲੂ ਟਰੈਕਟਰ ਆ। ਜੇ ਆਪਾਂ ਇਸ ਦੇ ਡਿਮਾਂਡ ਦੀ ਗੱਲ ਕਰੀਏ, ਵੀਰ ਕੰਨਿਓ ਚਾਰ ਲੱਖ ਪੱਚੀ ਹਜ਼ਾਰ ਰੁਪਈਆ ਡਿਮਾਂਡ ਰੱਖੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਮੌਕੇ ਤੇ ਤੁਹਾਡਾ ਪੂਰਾ ਮਾਨਤਾਨ ਕੀਤਾ ਜਾਊਗਾ। ਟਰੈਕਟਰ ਤੁਸੀਂ ਵਾਹ ਚਲਾ ਕੇ ਤਸੱਲੀ ਕਰਕੇ ਫਿਰ ਖਰੀਦ ਸਕਦੇ ਹੋ। ਖਰੀਦਣ ਦੇ ਚਾਹਵਾਨ ਇੱਕ ਵਾਰ ਵੀਰ ਨੂੰ ਜ਼ਰੂਰ ਕਾਲ ਕਰਨ। ਹੁਣ ਆਪਾਂ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, ਚੁਰਾਸੀ ਦੋ ਸਤੱਤਰ ਪੱਚੀ ਨੌ ਪਚਵੰਜਾ ਤੇ ਵੀਰ ਨੂੰ ਫੋਨ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਅੱਗੇ ਗੱਲ ਕਰੀਏ ਵੀਰੋ, ਜੌਂਡੀਅਰ ਤਰਵੰਜਾ ਦਸ ਸ਼ੋਰੂਮ ਕੰਡੀਸ਼ਨ ਦਾ ਟਰੈਕਟਰ, ਬਹੁਤ ਸੋਹਣਾ ਸਾਂਭਿਆ ਹੋਇਆ ਘਰੇਲੂ ਟਰੈਕਟਰ, ਪੂਰਾ ਰੀਝ ਨਾਲ ਰੱਖਿਆ ਗਿਆ ਟਰੈਕਟਰ। ਸਾਰਾ ਟਰੈਕਟਰ ਸੀਲਡ ਆ, ਦੁਬਾਰਾ ਰੰਗ ਪੇਂਟ ਨਹੀਂ ਹੋਇਆ, ਇੰਜਣ ਦਾ ਦੁਬਾਰਾ ਕੰਮ ਨਹੀਂ ਹੋਇਆ, ਓਰੀਜਨਲ ਸਾਰਾ ਟਰੈਕਟਰ ਆ। ਮਾਡਲ ਦੋ ਹਜ਼ਾਰ ਦਸ। ਜੇ ਆਪਾਂ ਇਸ ਦੇ ਰੇਟ ਦੀ ਗੱਲ ਕਰੀਏ, ਵੀਰ ਕੰਨਿਓ ਪੰਜ ਲੱਖ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਰੱਖੀ ਗਈ ਆ, ਮੌਕੇ ਤੇ ਤੁਹਾਡਾ ਪੂਰਾ ਮਾਨਤਾਨ ਕੀਤਾ ਜਾਊਗਾ। ਜੇ ਆਪਾਂ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, ਅਠੱਤਰ ਤਿੰਨ ਉਨਾਸੀ ਤੇਈ ਚਾਰ ਚੌਵੀ ਤੇ ਵੀਰ ਨੂੰ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜੋ ਜਾਣਕਾਰੀ ਸਾਡੇ ਤੋਂ ਦੱਸਣ ਕੰਨੀਓ ਰਹਿ ਗਈ ਹੋਵੇ, ਵੀਰ ਨੂੰ ਫੋਨ ਕਰਕੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਆਪਣੇ ਚੈਨਲ ਤੇ ਐਡ ਲਵਾਉਣ ਵਾਸਤੇ ਵੀਰੋ, ਸਕਰੀਨ ਤੇ ਚੱਲ ਰਹੇ ਨੰਬਰ ਤੇ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰੋ, ਆਪਾਂ ਤੁਹਾਡੀ ਐਡ ਫ੍ਰੀ ਦੇ ਵਿੱਚ ਕਰਾਂਗੇ। ਤੁਹਾਡਾ ਸਾਧਨ ਜੋ ਜਲਦ ਤੋਂ ਜਲਦ ਵਿਕ ਸਕੇ। ਤੁਹਾਡੇ ਲਈ ਨਵੀਆਂ ਵੀਡੀਓ ਬਹੁਤ ਘੱਟ ਰੇਟ ਵਿੱਚ, ਵਾਜਬ ਰੇਟਾਂ ਦੇ ਵਿੱਚ ਖੇਤੀਬਾੜੀ ਸਾਧਨ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ subscribe ਜ਼ਰੂਰ ਕਰੋ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਵੀਰੋ।